ਜੀ ਸਰ ਆਪਣਾ ਨਾਮ ਦੱਸੋ ਮੇਰਾ ਨਾਮ ਰਵੀ ਆ ਜੀ ਮੈਂ ਇੰਦਰਾ ਕਲੋਨੀ ਮਜੀਠਾ ਰੋਡ ਦਾ ਰਹਿਣ ਵਾਲਾ ਮੇਰੀ ਆਈਸਕ੍ਰੀਮ ਦੀ ਫੈਕਟਰੀ ਹੈ ਜੀ ਸਰ ਕੀ ਗੱਲ ਹੋਈ ਰਾਤੀ ਰਾਤੀ ਬੰਦੇ ਪਏ ਆ ਜੀ ਆਣ ਕੇ ਇਹਨਾਂ ਨੂੰ ਭਈਆਂ ਨੂੰ ਮੇਰਿਆਂ ਨੂੰ ਮੈਂ ਬਾਹਰ ਸੀ ਤੇ ਉਹਨਾਂ ਨੇ ਆਣ ਕੇ ਕੁੱਟਮਾਰ ਕੀਤੀ ਆ ਤੇ ਭਈਏ ਦਾ ਮੋਢਾ ਤੋੜਤਾ ਆ ਇਹਨਾਂ ਨੇ ਤੇ ਕੀ ਕਾਰਨ ਜਣੇਗਾ ਕਾਰਨ ਕੋਈ ਫੋਨ ਫੋਨ ਦਾ ਚੱਕਰ ਸੀ ਜੀ ਉਹ ਕੋਈ ਇਹਨਾਂ ਦਾ ਉਹਨਾਂ ਦਾ ਯਾਰ ਹੀ 1500 ਰੁਪਏ ਚ ਫੋਨ ਦੇ ਕੇ ਗਿਆ ਇਹਨਾਂ ਨੂੰ ਤੇ 10-15 ਮਿੰਟਾਂ ਬਾਅਦ ਹੀ ਉਹ ਬੰਦੇ ਆ ਗਏ ਆ ਤੇ ਉਹਨਾਂ ਨੇ ਆਣ ਕੇ ਫੋਨ ਮੰਗਿਆ ਭਈਏ ਨੇ ਫੋਨ ਦੇ ਦਿੱਤਾ ਕਹਿੰਦਾ ਜੀ ਮੇਰੇ 1500 ਰੁਪਏ ਤੁਸੀਂ ਦੇ ਦਿਓ ਤੇ ਆਪਣਾ ਫੋਨ ਲੈ ਲਓ ਤੇ ਜਦੋਂ ਇਹਨੇ ਫੋਨ ਦੇ ਦਿੱਤਾ ਨੇ 1500 ਮੰਗੇ ਆ ਉਹਨਾਂ ਨੇ ਇਹਨੂੰ ਘੁਟਣਾ ਚਾਲੂ ਕਰਤਾ ਆ ਤੇ ਮਾਰ ਮਾਰ ਕੇ ਮੇਰੇ ਕੋਲ ਵੀਡੀਓ ਰਿਕਾਰਡਿੰਗ ਆ ਜੀ ਸਾਰੀ ਮੇਰੇ ਕੋਲ ਫਈ ਹੋਈ ਆ ਮਾਰ ਮਾਰ ਪੱਟੀਆਂ ਦਾ ਮੁੱਢਾ ਤੋੜਤਾ ਉਹਨਾਂ ਨੇ ਕਿੰਨੇ ਕੋ ਬੰਦੇ ਆਏ ਸੀ ਭਈਏ 15 16 ਬੰਦੇ ਸੀ ਜੀ ਕੋਈ ਪੁਰਾਣੀ ਰੰਜਿਸ਼ ਨਹੀਂ ਨਹੀਂ ਪੁਰਾਣੀ ਰੰਜਿਸ਼ ਕੋਈ ਨਹੀਂ ਹੈਗੀ ਜੀ ਉਹ ਬੰਦੇ ਇੱਥੇ ਸਮਾਨ ਸੋਣੀ ਵੀ ਵੇਚ ਰਹੇ ਆ ਗੰਦ ਪਾਇਆ ਉਹਨਾਂ ਨੇ ਪੂਰੇ ਮਹੱਲੇ 'ਚ ਅੱਬ ਦੋ ਤਿੰਨ ਦਿਨ ਪਹਿਲੋ ਵੀ ਉਹਨਾਂ ਨੇ ਟਾਟਾ ਟਾਟਾ ਚਲਾਈਆਂ ਆ ਜੀ ਰਿਕਾਰਡ ਕੀ ਬੰਦਿਆਂ ਦਾ ਬਹੁਤ ਜੀ ਉਹ ਜੇਲੋ ਜੁਲੋ ਵੀ ਆਏ ਆ ਬੰਦੇ ਉਹ ਬਹੁਤ ਜ਼ਿਆਦਾ ਉਹਨਾਂ ਦਾ ਇੱਥੇ ਮਹੱਲੇ 'ਚ ਗੰਦਿਆ ਸਾਰਾ ਮਹੱਲਾ ਉਹਨਾਂ ਦੇ ਬਰਖਲਾਫ ਆ ਤੁਸੀਂ ਕਹੋਗੇ ਤੇ ਸਾਰਾ ਮਹੱਲਾ ਇਕੱਠਾ ਹੋ ਕੇ ਆ ਜਾਈਗਾ ਜੀ ਜਿੱਥੇ ਕਹੋਗੇ ਹਾਂ ਜੀ ਮੇਰੇ ਫੈਕਟਰੀ ਦੇ ਅੰਦਰ ਕਟਬਾਰ ਕੀਤੀ ਆ ਜੀ ਉਹਨਾਂ ਨੇ ਹੋਰ ਕੁਝ ਨੁਕਸਾਨ ਹੋਇਆ ਨਹੀਂ ਬੰਦੇ ਦਾ ਹੀ ਨੁਕਸਾਨ ਆ ਜੀ ਕੁਝ ਪੈਸੇ 2-3 ਹਜ਼ਾਰ ਰੁਪਈਆ ਹੀ ਉਹਦਾ ਨੁਕਸਾਨ ਆ ਬਾਕੀ ਕੋਈ ਨਹੀਂ ਤੇ ਬੰਦੇ ਕਿੰਨੇ ਸੀ ਤੁਹਾਡੇ ਹਾਂਜੀ ਪੁਲਿਸ ਕੰਪਲੇਟ ਕਰ ਆਇਆ ਜੀ ਪਰ ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਫਿਲਹਾਲ ਜੀ ਰਾਤੀ ਕੰਪਲੇਟ ਕਰਕੇ ਆਇਆ ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਹਾਲੇ ਦੇਖਿਆ ਜਾਦਾ ਕਿ ਸੀਸੀਟੀਵੀ ਦੇ ਵਿੱਚ ਇੱਕ ਲੜਾ ਲੜਕਾ ਖੁੱਟਦਾ ਸੀ ਉਹ ਕਹਿ ਰਿਹਾ ਸੀ ਹਾਂਜੀ ਉਹਦੇ ਵਿੱਚ ਉਹਨਾਂ ਨੇ ਜਿਹੜੇ ਮੁੰਡੇ ਨੇ ਫੋਨ ਵੇਚਿਆ ਸੀ ਜਿਹੜੇ ਮੁੰਡੇ ਨੇ ਫੋਨ ਵੇਚਿਆ ਭਈਏ ਨੂੰ ਉਹਨੂੰ ਉਹਨਾਂ ਨੇ ਕੁੱਟਿਆ ਬਹੁਤ ਜ਼ਿਆਦਾ ਉਹ ਵੀਡੀਓ ਦੇ ਵਿੱਚ ਤੁਹਾਨੂੰ ਸਾਫ਼ ਨਜ਼ਰ ਆਏਗਾ ਬਹੁਤ ਕੁੱਟਿਆ ਆ ਦੂਜੇ ਮੁੰਡੇ ਨੂੰ ਜਿਹੜਾ ਕੁੱਟਣ ਦੇ ਉਹ ਦੂਜੇ ਮੁੰਡੇ ਨੂੰ ਕਹਿੰਦਾ ਮੇਰੀ ਵੀਡੀਓ ਬਣਾਏ ਇਹਦੀ ਕੁੱਟ ਦੇ ਦੀ ਤੇ ਉਹ ਤੁਹਾਨੂੰ ਸਾਫ਼ ਵੀਡੀਓ ਦੇ ਵਿੱਚ ਨਜ਼ਰ ਆਏਗਾ ਕਿ ਕਿਦਾਂ ਕੁੱਟ ਰਿਹਾ ਉਹਨੂੰ ਜੀ ਉਸ ਤੋਂ ਬਾਅਦ ਇਹਨਾਂ ਨੇ ਭਈਏ ਨੂੰ ਕੁੱਟਿਆ ਜੀ ਲੱਗਦਾ ਕਿ ਉਹਨਾਂ ਨੂੰ ਪੱਟਾ ਛੋੜਾ ਕੋਈ ਫੋਕ ਨਹੀਂ ਹੈਗਾ ਜੀ ਭਾਜੀ ਬਿਲਕੁਲ ਨਹੀਂ ਹੈਗਾ ਜੀ ਬਹੁਤ ਜ਼ਿਆਦਾ ਬੇੜਾ ਹਾਲ ਹੈ ਇੱਥੇ ਇੰਦਰਾ ਕਲੋਨੀ ਮਜੀਠਾ ਰੋਡ 'ਚ ਸਮਾਨ ਸ਼ਰੇ ਆਮ ਵਿਕੰਦੇ ਆ ਤੇ ਲੋਕਾਂ ਦੇ ਨਿਆਣੇ ਨਿਗੇ ਨਿਗੇ ਬਰਬਾਦ ਹੋ ਚੁੱਕੇ ਨੇ ਪ੍ਰਮਾਤਮਾ ਸਰਕਾਰ ਨੂੰ ਇਹੋ ਹੀ ਆ ਅਪੀਲ ਇਹਨਾਂ ਨੂੰ ਛੇਤੀ ਤੋਂ ਛੇਤੀ ਨੱਥ ਪਾਓ ਨਹੀਂ ਤਾਂ ਆਉਣ ਵਾਲੀਆਂ ਪੀੜੀਆਂ ਖਰਾਬ ਹੋ ਜਾਣੀ ਆ ਸਾਰੀ ਇਹ ਕਿਹਦੇ ਮੁੰਡੇ ਅੰਦਰ ਟਰੈਕਟਰ ਹੋਏ 15 16 ਮੁੰਡੇ ਸੀ ਜੀ ਅੰਦਰ 15 16 ਮੁੰਡੇ ਸੀ ਇਸ ਕਰਕੇ ਪ੍ਰਸ਼ਾਸਨ ਨੂੰ ਇਹ ਹੀ ਅਪੀਲ ਆ ਇੰਦਰਾ ਕਲੋਨੀ ਚ ਨਸ਼ੇ ਤੇ ਲੱਤ ਪਾਈ ਜਾਵੇ ਕਈ ਦੇ ਆਉਣ ਵਾਲਾ ਸਮਾਂ ਬਹੁਤ ਮਾੜਾ ਹੈ ਜਿਹੜੇ ਬੰਦੇ ਤੇ ਹਮਲਾ ਕੀ ਤੋਂ ਕੀ ਕੰਮ ਕਰਦਾ ਸੀ ਮੇਰੇ ਕੋਲ ਆਈਸਕ੍ਰੀਮ ਦੀ ਰੇੜੀ ਲਾਉਂਦਾ ਜੀ ਪੁਲਸੀਆਂ ਵੇਚਦਾ ਉਹ ਉਸ ਨੂੰ ਜਾਣਕਾਰੀ ਦਿੱਤੀ ਜੀ ਰਾਤੀ ਪਰ ਪੁਲਸ ਨੇ ਕੋਈ ਹਾਲੇ ਫਿਲਹਾਲ ਕਾਰਵਾਈ ਹਾਲੇ ਤੱਕ ਤੇ ਕੋਈ ਕੀਤੀ ਨਹੀਂ ਹੈ ਜੀ ਇਸ ਤਰ੍ਹਾਂ ਦੀ ਕਾਰਵਾਈ ਦੀ ਸਮਝ ਦੇ ਕਾਰਵਾਈ ਜੀ ਉਹਨਾਂ ਨੂੰ ਇੱਕ ਸਖਤੋ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਉਹਨਾਂ ਨੂੰ ਜੋ ਉਹਨਾਂ ਨੇ ਕੀਤਾ ਉਹਨਾਂ ਨੂੰ ਪੇਅ ਆਫ ਕਰਨਾ ਚਾਹੀਦਾ ਹੈ ਜੀ ਜੋ ਉਹਨਾਂ ਨੇ ਕੀਤਾ ਇਹ ਗੱਲ ਨਹੀਂ ਜੀ ਬਿਲਕੁਲ ਖਤਮ ਜੀ ਕੁਝ ਨਹੀਂ ਹੈਗਾ ਜੀ ਇਹ ਸਿਰਫ ਦਿਖਾਵੇ ਹੈਗੇ ਆ ਸਰਕਾਰਾਂ ਦੇ ਕਿ ਉਹ ਕਰਤਾ ਜੀ ਉਹ ਕਰਤਾ ਕੁਝ ਨਹੀਂ ਹੈ ਜਿੱਥੇ ਸ਼ਰੇਆਮ ਵਿਕਦਾ ਆਣਗੇ ਮੱਲੇ ਨੂੰ ਪੁੱਛੋ ਤੁਹਾਨੂੰ ਕੱਲਾ ਕੱਲਾ ਘਰ ਦੱਸਾਂਗੇ ਕਿੱਥੇ ਕਿੱਥੇ ਸਮਾਨ ਵਿਕਦਾ ਜੀ ਠੀਕ ਹੈ ਕਿਨੇ ਪੱਤੇ ਦੱਸਦੇ ਹੋ ਟੋਟਲ ਉਹ ਉਸ ਬੰਦੇ ਦੇ ਉੱਤੇ ਮੇਰੇ ਉਹ ਉਹ ਬੰਦਾ ਉਹਦੇ ਉਹਦੇ ਭਰਾ ਹੈਗੇ ਬੰਦੇ ਦੇ ਉਸ ਬੰਦੇ ਦੇ ਭਰਾ ਆ ਉਹ ਬੰਦਾ ਵੀਡੀਓ ਦੇ ਵਿੱਚ ਨਹੀਂ ਹੈਗਾ

ਜਾ ਸੀਰੀਅਸ ਨਹੀਂ ਰਹੀ ਜਖਮੀ ਹੋਇਆ ਲੇਕਿਨ ਉਸ ਦਾ ਥੋੜਾ ਪੂਰਾ ਲੱਗਾ ਤੇ ਕੰਦੇ 'ਪ ਲੱਗਾ ਬਾਗੀ ਤੋੜ ਦਿੱਤੀ ਗਈ ਤੇ ਨਹੀਂ ਤੋੜ ਦਿੱਤੀ ਰਾਧਿਕ ਕੰਪਲੇਟ ਆਏ ਸੀਗੀ ਰੋਹਤਕਮਾਰ ਵੱਲੋਂ ਇੱਕੋ ਮੋਬਾਈਲ ਦਾ ਲੈਣ ਦੇਣ ਦਾ ਮਾਮਲਾ ਇਹਨਾਂ ਦਾ ਤੇ ਤਤਸ ਕਰਕੇ ਤਸਦੀਕ ਕਰਕੇ ਜਿਹੜੀ ਵੀ ਬਣਦੀ ਕਾਰਵਾਈ ਅਮਲ ਚ ਲੈਂਦੀ ਜਾਊਗੀ ਡਾਟ ਕੱਟ ਕੇ ਦਿੱਤਾ ਜਰਾ ਦਾ ਹਾਂਜੀ ਸੀਸੀਟੀਵੀ ਆਈ ਹੈ ਆਪਣਾ ਨਹੀਂ ਉਹ ਜਾਂਚ ਕਰ ਰਹੇ ਆ ਜੀ ਹਾਂ ਉਹ ਦੀ ਜਾਂਚ ਕਰ ਰਹੇ ਆ ਸਰ ਤੇ ਕੀ ਕਾਰਵਾਈ ਕੀਤੀ ਜਾਏਗੀ ਜਿਹੜੀ ਵੀ ਕੋਈ ਸਾਹਮਣੇ ਗੱਲ ਆਏਗੀ ਤਤਸ ਦੇ ਵਿੱਚ ਉਹ ਨੂੰ ਨਿਕਾਰ ਵੀ ਕੀਤੀ ਜਾਊਗੀ